ਕੋਲਕਾਤਾ ਦੇ ਵਿੱਚ ਇੱਕ ਪੀਜੀ ਡਾਕਟਰ ਦੇ ਨਾਲ ਜਿਹੜੀ ਅਤੀ ਦੁਖਦਾਈ ਘਟਨਾ ਵਾਪਰੀ, ਉਸ ਦੇ ਵਿਰੋਧ ਵਿੱਚ ਫਿਰੋਜ਼ਪੁਰ ਜ਼ਿਲ੍ਹੇ ਦੇ ਕੈਮਿਸਟਾਂ ਅਤੇ ਥੋਕ ਵਿਕਰੇਤਾਵਾਂ ਦੇ ਵੱਲੋਂ ਵੀ ਫਿਰੋਜ਼ਪੁਰ ਸ਼ਹਿਰ ਦੇ ਊਧਮ ਸਿੰਘ ਚੌਕ ਤੇ ਦਿੱਲੀ ਗੇਟ ਤੱਕ ਪੈਦਲ ਮਾਰਚ ਕੱਢਿਆ ਗਿਆ। ਸਾਰੀਆਂ ਦਵਾਈਆਂ ਦੀਆਂ ਦੁਕਾਨਾਂ ਸਵੇਰੇ 8 ਵਜੇ ਤੋਂ ਲੈ ਕੇ 11 ਵਜੇ ਤੱਕ ਬੰਦ ਰੱਖ ਕੇ ਰੋਸ ਪ੍ਰਦਰਸ਼ਨ ਕੀਤਾ ਗਿਆ। ਫਿਰੋਜ਼ਪੁਰ ਕੈਮਿਸਟ ਐਸੋਸੀਏਸ਼ਨ ਦੇ ਪ੍ਰਧਾਨ ਸੁਬੋਧ ਕੱਕੜ ਨੇ ਇਹਨਾਂ ਘਟਨਾਵਾਂ ਦੀ ਨਿਖੇਧੀ ਕਰਦੇ ਹੋਏ ਕਿਹਾ ਕਿ ਅਜਿਹੀਆਂ ਘਟਨਾਵਾਂ ਨੂੰ ਅੰਜਾਮ ਦੇਣ ਵਾਲੇ ਲੁਟੇਰਿਆਂ ਨੂੰ ਬਖਸ਼ਿਆ ਨਹੀਂ ਜਾਣਾ ਚਾਹੀਦਾ ਹੈ। ਦੂਜੇ ਪਾਸੇ ਕੈਮਿਸਟ ਐਸੋਸੀਏਸ਼ਨ ਦੇ ਮੁੱਖ ਮੈਂਬਰ ਨਵੀਨ ਸ਼ਰਮਾ ਨੇ ਕਿਹਾ ਕਿ ਸਰਕਾਰਾਂ ਨੂੰ ਅਜਿਹੀਆਂ ਘਟਨਾਵਾਂ ਤੇ ਗੰਭੀਰਤਾ ਦੇ ਨਾਲ ਵਿਚਾਰ ਕਰਨਾ ਚਾਹੀਦਾ ਹੈ ਤੇ ਸਰਕਾਰ ਨੂੰ ਕੇਂਦਰੀ ਸੁਰੱਖਿਆ ਨਿਯਮ ਲਾਗੂ ਕਰਨਾ ਚਾਹੀਦਾ ਹੈ ਤਾਂ ਜੋ ਘਰ ਤੋਂ ਬਾਹਰ ਕੰਮ ਕਰਨ ਵਾਲੇ ਕਰਮਚਾਰੀ ਬਿਨਾਂ ਕਿਸੇ ਡਰ ਦੇ ਆਪਣਾ ਕੰਮ ਕਰ ਸਕਣ।
ਅੱਜ ਕੀ ਮੈਟਰ ਹੈ, ਕੀ ਕਹਿਣਾ ਚਾਹੋਗੇ?
ਇਹ ਜਿਹੜਾ ਕੋਲਕਾਤਾ ਦੇ ਵਿੱਚ ਡਾਕਟਰ ਦੇ ਨਾਲ ਰੇਪ ਔਰ ਮਰਡਰ ਕੇਸ ਹੋਇਆ ਹੈ, ਉਹ ਇਹ ਬਹੁਤ ਹੀ ਮੰਦਭਾਗੀ ਖਬਰ ਹੈ ਜੀ। ਪੂਰੇ ਹੀ ਜਿਹੜੇ ਸਾਡੀ ਹੈਲਥ ਫਰੈਟਰਨਿਟੀ ਹੈ, ਉਹ ਇਕੱਠੀ ਹੈ, ਚਾਹੇ ਡਾਕਟਰ ਹੈ, ਚਾਹੇ ਕੈਮਿਸਟ ਹੈ, ਇੱਕ ਸਾਡਾ ਸਾਰਾ ਇੱਕ ਪਰਿਵਾਰ ਹੈ, ਇੱਕ ਕੜੀ ਹੈ। ਔਰ ਇਸ ਤਰੀਕੇ ਦੀ ਜਿਹੜੀ ਮੈਡੀਕਲ ਦੇ ਸਟੂਡੈਂਟ ਦੇ ਨਾਲ ਇੱਕ ਇਸ ਤਰੀਕੇ ਦੀ ਮੰਦਭਾਗੀ ਜਿਹੜੀ ਘਟਨਾ ਹੋਈ ਹੈ, ਅਸੀਂ ਸਾਰੇ ਉਸ ਲਈ ਬਹੁਤ ਜ਼ਿਆਦਾ ਰੋਸ ਪ੍ਰਦਰਸ਼ਨ ਕਰਦੇ ਆ। ਅੱਜ ਜ਼ਿਲ੍ਹਾ ਕੈਮਿਸਟ ਐਸੋਸੀਏਸ਼ਨ ਫਿਰੋਜ਼ਪੁਰ ਵੱਲੋਂ ਸਵੇਰੇ 8 ਵਜੇ ਤੋਂ ਲੈ ਕੇ 11 ਵਜੇ ਤੱਕ ਕੰਪਲੀਟ ਬੰਦ ਦੀ ਕਾਲ ਕੀਤੀ ਗਈ ਸੀ, ਜਿਹੜੀ ਕਿ ਬਿਲਕੁਲ ਹੀ ਸਕਸੈਸਫੁਲ ਹੋਈ ਹੈ। ਕਿਸੇ ਵੀ ਦੁਕਾਨਦਾਰ ਨੇ ਆਪਣੀ ਦੁਕਾਨ ਨਹੀਂ ਖੋਲ੍ਹੀ। 11 ਸਾਰੇ ਪੰਜਾਬ ਦੇ ਵਿੱਚ ਧੀਰੇ ਧੀਰੇ ਜਿਹੜੀ ਹੈਗੀ ਆ ਡੇਲੀ ਬੇਸਿਸ ਤੇ ਮੁਹਿੰਮ ਹੋਈ ਹੈ। ਸਾਰੇ ਪੰਜਾਬ ਦੇ ਵਿੱਚ ਕੈਮਿਸਟ ਜਿਹੜੇ ਹੈਗੇ ਆ ਆਈਐਮਏ ਦੇ ਨਾਲ ਹੈ। ਆਈਐਮਏ ਦੀ ਇੱਕ ਕਾਲ ਤੇ ਅਸੀਂ ਉਹਨਾਂ ਦੇ ਨਾਲ ਖੜੇ ਆ ਔਰ ਅਸੀਂ ਸਾਰੇ ਕੈਮਿਸਟ ਜ਼ਿਲ੍ਹਾ ਐਸੋਸੀਏਸ਼ਨ ਵੱਲੋਂ ਮੈਂ ਸੁਬੋਧ ਕੱਕੜ ਬਤੌਰ ਪ੍ਰਧਾਨ ਇੱਕ ਮੈਸੇਜ ਦੇਣਾ ਚਾਹੁੰਦਾ ਵਾਂ ਕਿ ਕਿਸੇ ਵੀ ਗੱਲ ਤੇ ਆਈਐਮਏ ਹੈ ਜਾਂ ਕੈਮਿਸਟ ਐਸੋਸੀਏਸ਼ਨ ਹੈ, ਅਸੀਂ ਇਕਜੁੱਟ ਹੋ ਕੇ ਇਹ ਜਿਹੜੀ ਮੰਦਭਾਗੀ ਖਬਰ ਹੈ, ਮੰਦਭਾਗੀ ਦੁਰਘਟਨਾ ਹੋਈ ਹੈ, ਉਹਦੇ ਲਈ ਅਸੀਂ ਨਿਆਂ ਮੰਗਦੇ ਹਾਂ। ਔਰ ਅਸੀਂ ਭਾਰਤ ਸਰਕਾਰ ਨੂੰ ਇਹ ਅਪੀਲ ਕਰਦੇ ਹਾਂ ਕਿ ਜੇ ਇਸ ਤਰੀਕੇ ਦੀ ਜਿਹੜੀ ਅਗਾਂਹ ਕਦੇ ਵੀ ਮੰਦਭਾਗੀ ਘਟਨਾ, ਖਾਸ ਕਰਕੇ ਜਿਹੜੇ ਡਾਕਟਰਸ ਹੈ, ਜਿਹੜੇ ਕਿ ਅਣਥੱਕ ਅਣਥੱਕ ਜਿਹੜੀ ਇਹ ਲੋਕਾਂ ਨੂੰ ਸੇਵਾਵਾਂ ਦੇ ਰਹੇ ਆ, ਜਿਸ ਤਰ੍ਹਾਂ ਕਿ ਆਪਾਂ ਸਰਹੱਦ ਤੇ ਜਿਸ ਤਰ੍ਹਾਂ ਕਿ ਜਿਹੜੇ ਆਪਣੇ ਸੈਨਾ ਦੇ ਹੈਗੇ ਆ ਸਾਰੇ ਜਵਾਨ, ਉਹ ਸੇਵਾ ਦੇ ਰਹੇ ਆ, ਉਸੇ ਤਰ੍ਹਾਂ ਹੀ ਲੋਕਾਂ ਦੀ ਜ਼ਿੰਦਗੀ ਨੂੰ ਬਚਾਉਣ ਵਿੱਚ ਡਾਕਟਰਾਂ ਦਾ ਇੱਕ ਬੜਾ ਵੱਡਾ ਅਹਿਮ ਰੋਲ ਹੈ। ਔਰ ਮੈਂ ਪ੍ਰਸ਼ਾਸਨ ਨੂੰ ਔਰ ਭਾਰਤ ਸਰਕਾਰ ਨੂੰ ਇਹ ਅਪੀਲ ਕਰੂੰਗਾ ਕਿ ਇਹ ਜਿਹੜੀ ਹੈਗੀ ਹੈ ਇਸ ਤਰ੍ਹਾਂ ਦੀ ਮੰਦਭਾਗੀ ਘਟਨਾ ਬਿਲਕੁਲ ਨਾ ਹੋਵੇ।
ਜਿਹੜਾ ਅੱਜ ਰੋਸ ਪ੍ਰਦਰਸ਼ਨ ਕਰਦੇ ਪਏ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਥੋੜੇ ਦਿਨ ਪਹਿਲਾਂ ਕਲਕੱਤਾ ਦੇ ਵਿੱਚ ਇੱਕ ਡਾਕਟਰ ਜੋ ਕਿ ਲੜਕੀ ਸੀ, ਉਹਦੇ ਨਾਲ ਬੜਾ ਬਰੂਟਲੀ ਉਹਦਾ ਮਰਡਰ ਕੀਤਾ ਗਿਆ, ਰੇਪ ਦੀ ਕੋਸ਼ਿਸ਼ ਕੀਤੀ ਗਈ। ਉਹਦੇ protest ਦੇ ਵਿੱਚ ਅੱਜ ਫਿਰੋਜ਼ਪੁਰ ਕੈਮਿਸਟ ਐਸੋਸੀਏਸ਼ਨ ਵੱਲੋਂ ਜੋ ਇਹ ਮਾਰਚ ਕੱਢਿਆ ਗਿਆ, ਮੈਂ ਇਹਦਾ ਸਮਰਥਨ ਕਰਦਾ। ਸਾਰੀਆਂ ਸਰਕਾਰਾਂ ਨੂੰ, ਖਾਸ ਤੌਰ ਤੇ ਚਾਹੇ ਜਿਹੜੀ ਲੇਡੀਜ਼ ਚੀਫ ਮਿਨਿਸਟਰ ਨੇ ਉੱਥੇ ਦੇ ਮਮਤਾ ਬਨਰਜੀ, ਉਹਨਾਂ ਨੂੰ ਇਹ ਬੇਨਤੀ ਹੈ ਕਿ ਇਸ ਤਰ੍ਹਾਂ ਦੇ ਕੇਸਾਂ ਦੇ ਵਿੱਚ ਲੀਨੀਅੰਸੀ ਨਾ ਦੇਖਿਆ ਜਾਵੇ, ਸਿਰਫ ਵੋਟ ਬੈਂਕ ਨੂੰ ਨਾ ਧਿਆਨ 'ਚ ਰੱਖਿਆ ਜਾਵੇ। ਸਿਰਫ ਅੱਜ ਕੱਲ੍ਹ ਇਹ ਕੀ ਹੋ ਰਿਹਾ ਕਿ ਕਿਸੇ ਵੇਲੇ ਦੇਖਦੇ ਆ ਕਿ ਚਲੋ ਇਹਦੇ ਨਾਲ ਸਾਡਾ ਵੋਟ ਬੈਂਕ ਖਰਾਬ ਹੋਏਗਾ ਜਾਂ ਇਹਦੇ ਨਾਲ ਫਾਇਦਾ ਹੋਏਗਾ, ਸਰਕਾਰਾਂ ਅੱਖਾਂ ਬੰਦ ਕਰ ਲੈਂਦੀਆਂ ਜਾਂ ਅੱਖਾਂ ਖੋਲ੍ਹ ਲੈਂਦੀਆਂ। ਸੋ ਇਸ ਤੋਂ ਦੂਰ ਹੋਣਾ ਚਾਹੀਦਾ। ਬੱਚੀ ਇੱਕ ਦਾ ਰੇਪ ਹੋਇਆ ਜਾਂ ਉਹਦਾ ਮਰਡਰ ਹੋਇਆ ਤਾਂ ਉਹਦੇ ਬਾਰੇ ਸਖਤ ਤੋਂ ਸਖਤ ਕਾਰਵਾਈ ਕਰਨੀ ਚਾਹੀਦੀ ਹੈ, ਬਿਨਾਂ ਕਿਸੇ ਲਿਹਾਜ਼ ਦੇ, ਬਿਨਾਂ ਕਿਸੇ ਸੋਚ ਸਮਝ ਦੇ ਕਿ ਇਹਦਾ ਕੀ ਨੁਕਸਾਨ ਹੋਏਗਾ ਜਾਂ ਕੀ ਫਾਇਦਾ ਹੋਏਗਾ। ਔਰ ਅੱਗੇ ਤੋਂ ਵੀ ਐਗਜ਼ੈਂਪਲਰੀ ਜਿਹੜੀ ਹੈ ਪੁਨਿਸ਼ਮੈਂਟ ਮਿਲਣੀ ਚਾਹੀਦੀ ਹੈ ਤਾਂ ਕਿ ਕੋਈ ਕਿਸੇ ਕਿਸਮ ਦਾ ਇਸ ਤਰ੍ਹਾਂ ਦਾ ਅਪਰਾਧ।